ਕਿ ਜਦ ਕਿ ਬੜਾ ਪਿਆਰਾ ਸਿੰਗਰ ਗਿਣਿਆ ਗਿਆ ਹੈ, ਸਾਰੇ ਲੋਕ ਇਹਨੂੰ ਪਸੰਦ ਕਰਦੇ ਆ। ਤੁਸੀਂ
ਬਹੁਤ ਪਿਆਰ ਹੈ, ਬਹੁਤ ਪਿਆਰਾ ਸਿੰਗਰ ਹੈ, ਇਹਨੂੰ ਪਾਕਿਸਤਾਨ ਨਾਲ ਵੀ ਬਹੁਤ ਪਿਆਰ ਹੈ, ਇਹਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ। ਉੱਥੇ ਜਾ ਕੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਣਾ ਚਾਹੀਦਾ। ਕੁਝ ਸਮੇਂ ਬਾਅਦ ਇਹਨੂੰ ਵੀ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣ ਜਾਣਾ ਚਾਹੀਦਾ, ਜਿੱਦਾਂ ਸਾਡੇ ਉੱਥੇ ਦੇ ਲੋਕ ਜ਼ਬਰਦਸਤੀ ਮੁਸਲਮਾਨ ਬਣਾਏ ਗਏ ਨੇ। ਫਿਲਮ ਦੇ ਵਿੱਚ ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਦੇ ਮੁਰਦਾਬਾਦ ਦੇ ਨਾਅਰੇ ਲੱਗਣ, ਉਹਨੂੰ ਕਿੱਦਾਂ ਅਸੀਂ ਲੋਕ ਬਰਦਾਸ਼ਤ ਕਰ ਸਕਦੇ? ਅਸੀਂ ਕਿੱਦਾਂ ਚਾਹਾਂਗੇ ਫਿਲਮ ਚੱਲੇ?
ਮੈਂ ਪੁੱਛੂੰਗੀ ਕਿ ਸ਼ਿਵ ਸੈਨਾ ਦੇ ਅੰਦਰ ਕੋਈ ਸਕੈਨਰ ਹੈ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਫਿਲਮ ਦੇ ਵਿੱਚ ਆਹ ਕੋਈ ਹੈਗਾ।
ਭਗਤੀ ਆ, ਦੇਸ਼ ਭਗਤੀ, ਸਕੈਨਰ ਨਹੀਂ ਕਹਿ ਸਕਦੇ ਤੁਸੀਂ ਇਹਨੂੰ, ਦੇਸ਼ ਭਗਤੀ ਆ। ਮਨ ਪਿਆਰੇ ਨਹੀਂ, ਮੈਂ ਲੈਂਗੁਏਜ ਕੋਈ ਹੋਰ ਯੂਜ਼ ਕਰਾਂਗਾ, ਪਰ ਤੁਸੀਂ ਭੈਣ ਹੋ ਮੇਰੇ, ਮੈਂ ਉਹ ਲੈਂਗੁਏਜ ਯੂਜ਼ ਨਹੀਂ ਕਰ ਸਕਦਾ। ਗੁਰੂ ਰੰਧਾਵਾ ਲਈ ਹੈ ਤਾਂ ਉਹ ਜੁੱਤੀਆਂ ਦੇ ਲਾਇਕ ਹੀ ਆ। ਆਰਟਿਸਟ ਕਾਹਦਾ ਆਰਟਿਸਟ? ਜਿਹਨੂੰ ਆਪਣੇ ਦੇਸ਼ ਨਾਲ ਪਿਆਰ ਹੀ ਨਹੀਂਗਾ, ਉਹ ਕਾਹਦਾ ਆਰਟਿਸਟ ਰਹਿ ਗਿਆ? ਸਾਡੇ ਲਈ ਉਹ ਆਰਟਿਸਟ ਨਹੀਂ ਹੈ।
ਪੈਸਾ ਲੱਗਿਆ ਹੁੰਦਾ, ਪੈਸਾ ਕਮਾਣਾ ਇਹਨਾਂ ਵੱਲੋਂ, ਚਾਹੇ ਇਹਨਾਂ ਵੱਲੋਂ ਪੰਜਾਬ 'ਚ ਹਿੰਦੂਆਂ ਦੇ ਮੁੰਡੇ ਮਰਨ, ਚਾਹੇ ਮਰਨ ਸਿੱਖਾਂ ਦੇ ਮੁੰਡੇ, ਇਹਨਾਂ ਨੇ ਦੇਖਣਾ ਸਾਨੂੰ ਪੈਸਾ ਆਉਣਾ ਚਾਹੀਦਾ, ਪੈਸਾ ਕਿੱਦਾਂ ਆਵੇ। ਗੁਰੂ ਰੰਧਾਵਾ ਜੀ ਇਹ ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੇ ਵਿੱਚ ਸਾਡੇ ਗੁਰਦੁਆਰੇ ਤੋੜ ਦਿੱਤੇ ਗਏ, ਮੰਦਿਰ ਤੋੜੇ ਗਏ? ਅਸੀਂ ਜਦੋਂ 1947 ਸਾਡੀ ਆਬਾਦੀ 15% ਸੀ, ਅੱਜ 2% ਕਿਉਂ ਰਹਿ ਗਈ ਹੈ? 13% ਸਾਡੀ ਆਬਾਦੀ ਕਿੱਥੇ ਗਈ? ਉਹਨਾਂ ਉੱਤੇ ਫਿਲਮ ਕਿਉਂ ਨਹੀਂ ਬਣਾਈ ਗਈ?
ਦਿਖਾਵਾਂਗੇ ਵੀ ਇਹ ਪਾਕਿਸਤਾਨ ਜਿੰਦਾਬਾਦ ਨਾਰੇ ਲੱਗ ਰਹੇ ਥੀਏਟਰ 'ਚ, ਫਿਲਮ ਦੇਖਣ ਕੌਣ ਜਾਊਗਾ? ਤੁਹਾਡੇ ਵਰਗੇ ਲੋਕ, ਮੇਰੇ ਵਰਗੇ ਲੋਕ, ਸਾਡੇ ਪਰਿਵਾਰ ਦੇ ਬੱਚੇ, ਅਸੀਂ ਉਹਨਾਂ ਨੂੰ ਇਹ ਦਿਖਾਵਾਂਗੇ।
ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਾਇਆ ਜਾਂਦਾ, ਉਹਨਾਂ ਨੂੰ ਮੁਸਲਮਾਨ ਬਣਾ ਕੇ ਵਿਆਹ ਕਰਾਇਆ ਜਾਂਦਾ, ਉਹਨਾਂ ਦੇ ਉੱਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ?
ਹਿੰਦੁਸਤਾਨ ਵਿਰੋਧੀ ਨਾਰੇ ਲੱਗਣਗੇ, ਉੱਥੇ ਉੱਥੇ ਮੇਰਾ ਪਿਆਰ ਝਲਕ ਕੇ ਆਊਗਾ।
ਸਤਿ ਸ਼੍ਰੀ ਅਕਾਲ, Ludhiana view ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਸ਼ਾਹਕੋਟ ਫਿਲਮ ਆ ਰਹੀ ਹੈ ਗੁਰੂ ਰੰਧਾਵਾ ਦੀ। ਗੁਰੂ ਰੰਧਾਵਾ ਜਿਹੜਾ ਕਿ ਇੱਕ ਸਾਰਾ ਹਰਮਨ ਪਿਆਰਾ ਸਿੰਗਰ ਗਿਣਿਆ ਜਾਂਦਾ ਹੈ, ਪਰ ਅੱਜ ਹੁਣ ਉਹਨਾਂ ਦੀ ਇੱਕ ਮੂਵੀ ਆ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਉਹਦਾ ਜੰਮ ਕੇ ਜਿਹੜਾ ਵਿਰੋਧ ਸ਼ਿਵ ਸੈਨਿਕਾਂ ਵੱਲੋਂ ਕੀਤਾ ਜਾ ਰਿਹਾ। ਸਾਰੇ ਸ਼ਿਵ ਸੈਨਿਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਸਭ ਤੋਂ ਪਹਿਲੇ ਪ੍ਰਧਾਨ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਜੈਕਾਰਾ ਹੈ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਭਾਰਤ ਮਾਤਾ ਕੀ ਜੈ।
ਕੀ ਵਜ੍ਹਾ ਹੈ ਇਹ ਫਿਲਮ ਆਉਣ ਦੀ ਕਿ ਜਦ ਕਿ ਬੜਾ ਪਿਆਰਾ ਸਿੰਗਰ ਗਿਣਿਆ ਗਿਆ ਹੈ, ਸਾਰੇ ਲੋਕ ਇਹਨੂੰ ਪਸੰਦ ਕਰਦੇ ਆ? ਤੁਸੀਂ
ਬਹੁਤ ਪਿਆਰ ਹੈ, ਬਹੁਤ ਪਿਆਰਾ ਸਿੰਗਰ ਹੈ, ਇਹਨੂੰ ਪਾਕਿਸਤਾਨ ਨਾਲ ਵੀ ਬਹੁਤ ਪਿਆਰ ਹੈ, ਇਹਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ। ਉੱਥੇ ਜਾ ਕੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਣਾ ਚਾਹੀਦਾ। ਕੁਝ ਸਮੇਂ ਬਾਅਦ ਇਹਨੂੰ ਵੀ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣ ਜਾਣਾ ਚਾਹੀਦਾ, ਜਿੱਦਾਂ ਸਾਡੇ ਉੱਥੇ ਦੇ ਲੋਕ ਜ਼ਬਰਦਸਤੀ ਮੁਸਲਮਾਨ ਬਣਾਏ ਗਏ ਨੇ। ਇਹਨੂੰ ਇੱਕੋ ਮੁੱਦਾ ਮਿਲਿਆ, ਲਵ ਸਟੋਰੀ। ਜਿਸ ਫਿਲਮ ਦੇ ਵਿੱਚ ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਦੇ ਮੁਰਦਾਬਾਦ ਦੇ ਨਾਅਰੇ ਲੱਗਣ, ਉਹਨੂੰ ਕਿੱਦਾਂ ਅਸੀਂ ਲੋਕ ਬਰਦਾਸ਼ਤ ਕਰ ਸਕਦੇ? ਅਸੀਂ ਕਿੱਦਾਂ ਚਾਹਾਂਗੇ ਫਿਲਮ ਚੱਲੇ?
ਤੁਹਾਨੂੰ ਕੀ ਬੁਰਾਈ ਨਜ਼ਰ ਆਈ ਹੈ, ਪਹਿਲੇ ਇਹ ਦੱਸੋ ਫਿਲਮ ਦੇ ਵਿੱਚ? ਹਜੇ ਜਦ ਕਿ ਕਿਹਾ ਗਿਆ ਹੈ ਫਿਲਮ ਲਵ ਸਟੋਰੀ ਹੈ, ਲਵ ਸਟੋਰੀ ਤਾਂ ਹਰ ਬੱਚਾ, ਬੁੱਢਾ, ਨੌਜਵਾਨ ਸਭ ਪਸੰਦ ਕਰਦੇ ਨੇ।
ਮੈਂ ਤਾਂ ਕਿਹਾ ਗੁਰੂ ਰੰਧਾਵਾ ਜੀ ਨੂੰ ਪਾਕਿਸਤਾਨ ਨਾਲ ਬਹੁਤ ਪ੍ਰੇਮ ਹੈ, ਹਿੰਦੁਸਤਾਨ ਦਾ ਖਾਂਦੇ ਨੇ, ਗੁਣ ਗਾਣੇ ਨੇ ਪਾਕਿਸਤਾਨ। ਐਕਚੁਅਲੀ ਨਾ ਐਕਟਰ ਨੇ, ਪ੍ਰੋਡਿਊਸਰ ਨੇ, ਪੈਸਾ ਲੱਗਿਆ ਹੁੰਦਾ, ਪੈਸਾ ਕਮਾਣਾ ਇਹਨਾਂ ਵੱਲੋਂ, ਚਾਹੇ ਇਹਨਾਂ ਵੱਲੋਂ ਪੰਜਾਬ 'ਚ ਹਿੰਦੂਆਂ ਦੇ ਮੁੰਡੇ ਮਰਨ, ਚਾਹੇ ਮਰਨ ਸਿੱਖਾਂ ਦੇ ਮੁੰਡੇ, ਇਹਨਾਂ ਨੇ ਦੇਖਣਾ ਸਾਨੂੰ ਪੈਸਾ ਆਉਣਾ ਚਾਹੀਦਾ, ਪੈਸਾ ਕਿੱਦਾਂ ਆਵੇ। ਗੁਰੂ ਰੰਧਾਵਾ ਜੀ ਇਹ ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੇ ਵਿੱਚ ਸਾਡੇ ਗੁਰਦੁਆਰੇ ਤੋੜ ਦਿੱਤੇ ਗਏ, ਮੰਦਿਰ ਤੋੜੇ ਗਏ? ਅਸੀਂ ਜਦੋਂ 1947 ਸਾਡੀ ਆਬਾਦੀ 15% ਸੀ, ਅੱਜ 2% ਕਿਉਂ ਰਹਿ ਗਈ ਹੈ? 13% ਸਾਡੀ ਆਬਾਦੀ ਕਿੱਥੇ ਗਈ? ਉਹਨਾਂ ਉੱਤੇ ਫਿਲਮ ਕਿਉਂ ਨਹੀਂ ਬਣਾਈ ਗਈ? ਜਿਹੜੀ ਕੁੜੀਆਂ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਾਇਆ ਜਾਂਦਾ, ਉਹਨਾਂ ਨੂੰ ਮੁਸਲਮਾਨ ਬਣਾ ਕੇ ਵਿਆਹ ਕਰਾਇਆ ਜਾਂਦਾ, ਉਹਨਾਂ ਦੇ ਉੱਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਪੰਜਾਬ ਦੇ ਵਿੱਚ ਜਿਹੜਾ ਹਿੰਦੂਆਂ ਦੇ ਮੁੰਡੇ ਮਰੇ, ਸਿੱਖਾਂ ਦੇ ਮੁੰਡੇ ਮਰੇ, ਉਹ ਸਿਰਫ ਪਾਕਿਸਤਾਨ ਦੀ ਸ਼ਹਿ ਤੇ ਮਰੇ? ਇਹ ਕਿਉਂ ਨਹੀਂ ਦਿਖਾਉਂਦੇ ਵੀ ਸੰਸਦ ਤੇ ਹਮਲਾ ਪਾਕਿਸਤਾਨ ਦੀ ਸ਼ਹਿ ਤੇ ਹੈ? ਹਿੰਦੁਸਤਾਨ ਦੇ ਵਿੱਚ ਜਿਹੜੇ ਬੰਬ ਧਮਾਕੇ ਕੀਤੇ ਜਾਂਦੇ ਨੇ, ਉਹ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਕੀਤੇ ਜਾਂਦੇ ਨੇ। ਫਿਲਮ ਦੇ ਵਿੱਚ ਪਾਕਿਸਤਾਨ
ਇੱਕ ਸਵਾਲ ਮੈਂ ਜ਼ਰੂਰ ਪੁੱਛੂੰਗੀ, ਇੱਕ ਸਵਾਲ ਜ਼ਰੂਰ ਪੁੱਛੂੰਗੀ ਕਿ ਸ਼ਿਵ ਸੈਨਾ ਦੇ ਅੰਦਰ ਕੋਈ ਸਕੈਨਰ ਹੈ? ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਫਿਲਮ ਦੇ ਵਿੱਚ ਆਹ ਕੋਈ ਹੈਗਾ।
ਦੇਸ਼ ਭਗਤੀ ਹੈ, ਦੇਸ਼ ਭਗਤੀ ਸਕੈਨਰ ਨਹੀਂ ਕਹਿ ਸਕਦੇ ਤੁਸੀਂ ਇਹਨੂੰ, ਦੇਸ਼ ਭਗਤੀ ਆ। ਸ਼ਿਵ ਸੈਨਾ ਦੀ ਆਪਣੇ ਦੇਸ਼ ਲਈ ਦੇਸ਼ ਭਗਤੀ ਕੁਝ ਜ਼ਿਆਦਾ ਕਹਿ ਸਕਦੇ ਹੋ ਮੈਡਮ।
ਜ਼ਿਆਦਾ ਹੀ ਹੈ, ਕੁਝ ਉਮੜ ਕੇ ਆ ਰਹੀ ਬਾਹਰ।
ਉਮੜ ਕੇ ਆਊਗੀ, ਸਾਡੀ ਜਾਨ ਸਮਰਥਕ ਆ ਸਾਡੇ ਦੇਸ਼ ਲਈ, ਉਮੜ ਕੇ ਆਊਗੀ। ਜਿੱਥੇ ਜਿੱਥੇ ਮੇਰੇ ਹਿੰਦੁਸਤਾਨ ਵਿਰੋਧੀ ਨਾਰੇ ਲੱਗਣਗੇ, ਉੱਥੇ ਉੱਥੇ ਮੇਰਾ ਪਿਆਰ ਝਲਕ ਕੇ ਆਊਗਾ।
ਸਿਰਫ ਸ਼ਿਵ ਸੈਨਿਕ ਹੀ ਕਿਉਂ ਅੱਗੇ ਆਉਂਦੇ ਨੇ?
ਸਾਰਾ ਸਮਾਜ ਅੱਗੇ ਆਂਦਾ, ਕਿਉਂ ਨਹੀਂ ਆਂਦਾ?
ਹੋਰ ਤਾਂ ਕੋਈ ਨਹੀਂ ਖੜਾ ਫਿਲਹਾਲ।
ਪੱਤਰਕਾਰਾਂ ਨੂੰ ਸ਼ਿਵ ਸੈਨਾ ਨਜ਼ਰ ਆਉਂਦੀ ਆ, ਬਾਕੀ ਸਮਾਜ ਨਹੀਂ। ਆ ਸਮਾਜ ਹੀ ਆਮ ਖੜਾ, ਇਹ ਸ਼ਿਵ ਸੈਨਿਕ ਥੋੜੀ ਨੇ।
ਫਿਲਮ ਫਲਾਪ ਹੋ ਜੂਗੀ, ਤੁਸੀਂ ਦੇਖ ਲਿਓ ਸਾਰੇ ਸਮਾਜ ਨੇ ਕੀ ਰਿਜ਼ਲਟ ਦਿੱਤਾ।
ਅੱਛਾ, ਐਮਰਜੈਂਸੀ ਫਿਲਮ ਦਾ ਕੀ ਫਿਰ ਵਿਊ ਦਿੰਦੇ ਹੋ?
ਉਹ ਤਾਂ ਬਿਲਕੁਲ ਐਸਜੀਪੀਸੀ ਨੇ ਹਿੱਟ ਕਰਾਤੀ ਹੋਈ ਹੈ। ਐਸਜੀਪੀਸੀ ਨੇ ਫਿਲਮ ਵਿਰੋਧ ਕਰਾ ਕੇ ਹਿੱਟ ਕਰਾਤੀ ਹੈ, ਪਰ ਇਹ ਫਲਾਪ ਹੋ ਜਾਣੀ ਹੈ।
ਅੱਛਾ, ਤੇ ਤੁਸੀਂ ਕਿਵੇਂ ਕਹਿੰਦੇ ਹੋ ਇਹ ਫਿਲਮ ਬਾਰੇ ਤੁਹਾਡਾ ਕੀ ਵਿਚਾਰ ਹੈ?
ਫਿਲਮ ਬਾਰੇ ਇਹੀ ਵਿਚਾਰ ਆ, ਤੁਸੀਂ ਸਟਾਰਟਅਪ ਲਿੱਤਾ ਹੈ, ਹਰਮਨ ਪਿਆਰੇ ਨਹੀਂ, ਮੈਂ ਲੈਂਗੁਏਜ ਕੋਈ ਹੋਰ ਯੂਜ਼ ਕਰਾਂਗਾ, ਪਰ ਤੁਸੀਂ ਭੈਣ ਹੋ ਮੇਰੇ, ਮੈਂ ਉਹ ਲੈਂਗੁਏਜ ਯੂਜ਼ ਨਹੀਂ ਕਰ ਸਕਦਾ। ਗੁਰੂ ਰੰਧਾਵਾ ਵਾਲੀ ਹੈ ਤਾਂ ਉਹ ਜੁੱਤੀਆਂ ਦੇ ਲਾਇਕ ਹੀ ਆ, ਜੁੱਤੀਆਂ ਦੇ ਲਾਇਕ ਆ ਉਹ, ਸਾਡੇ ਪਿਆਰ ਦੇ ਲਾਇਕ ਨਹੀਂ ਹੈਗਾ ਉਹ।
ਉਹ ਇੱਕ ਆਰਟਿਸਟ ਹੈ, ਉਹਨੇ ਆਪਣਾ ਰੋਲ ਅਦਾ ਕੀਤਾ ਹੈ।
ਆਰਟਿਸਟ ਕਾਹਦਾ ਆਰਟਿਸਟ? ਜਿਹਨੂੰ ਆਪਣੇ ਦੇਸ਼ ਨਾਲ ਪਿਆਰ ਹੀ ਨਹੀਂਗਾ, ਉਹ ਕਾਹਦਾ ਆਰਟਿਸਟ ਰਹਿ ਗਿਆ? ਸਾਡੇ ਲਈ ਉਹ ਆਰਟਿਸਟ ਨਹੀਂ ਹੈ।
ਹੋ ਸਕਦਾ ਫਿਲਮ ਦੀ ਡਿਮਾਂਡ ਹੋਵੇ ਇਹ ਕਰੈਕਟਰ ਕਰਨਾ।
ਮੈਡਮ, ਤੁਸੀਂ ਡਿਮਾਂਡ ਕਰੋਗੇ ਕਿ ਹਿੰਦੁਸਤਾਨ ਮੁਰਦਾਬਾਦ ਦੇ ਨਾਰੇ ਲੱਗਣਗੇ? ਆਮ ਭਾਰਤ ਦੀ ਅਮਾਨ, ਆਮ ਭਾਰਤ ਦੀ ਜਨਤਾ ਇਹ ਉਹ ਕਰੂਗੀ, ਡਿਮਾਂਡ ਕਰੂਗੀ ਕਿ ਭਾਰਤ ਵਿਰੋਧੀ ਨਾਰੇ ਲਾਓ? ਕਿਹੋ ਜੀ ਗੱਲ ਕਰ ਰਹੇ ਹੋ ਮੈਡਮ ਤੁਸੀਂ?
ਤੁਹਾਡਾ ਕੀ ਓਪੀਨੀਅਨ ਹੈ ਇਸ ਫਿਲਮ ਦੇ ਬਾਰੇ?
ਦੇਖੋ ਜੀ, ਅਸੀਂ ਆਪਦੇ ਜਨਰੇਸ਼ਨ, ਆਪਦੇ ਬੱਚਿਆਂ ਦੇ ਕੰਨ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਦਾ ਨਾਰਾ ਨਹੀਂ ਪੈਣ ਦੇਣਾ। ਉਹਦਾ ਕਾਰਨ ਕੀ ਹੈ? ਤੁਸੀਂ ਕਦੇ ਪਾਕਿਸਤਾਨ ਦੇ ਕਿਸੇ 12 ਸਾਲ ਦੇ ਬੱਚੇ ਨੂੰ ਪੁੱਛ ਕੇ ਦੇਖੋ, ਜਸ਼ਨ ਹਿੰਦ ਕੀ ਹੈ? ਵੀ ਹਿੰਦੁਸਤਾਨ ਤੇ ਫਤਿਹ ਕਰਕੇ ਹਿੰਦੁਸਤਾਨ ਤੇ ਪਾਕਿਸਤਾਨ ਕਬਜ਼ਾ ਕਰੂਗਾ, ਇਸਲਾਮਿਕ ਕੰਟਰੀ ਬਣਾਵਾਂਗੇ, ਇਹ ਉਹਨਾਂ ਦਾ ਨਾਰਾ ਹੈ। ਉਹ ਤਾਂ 12 ਸਾਲ ਦਾ ਬੱਚਾ ਨਹੀਂ ਗੱਲ ਕਹਿ ਰਿਹਾ, ਔਰ ਅਸੀਂ ਆਪਣੇ 12 ਸਾਲ ਦੇ ਨਿਆਣਿਆਂ ਨੂੰ ਇਹ ਦਿਖਾਵਾਂਗੇ ਵੀ ਇਹ ਤੇ ਪਾਕਿਸਤਾਨ ਜਿੰਦਾਬਾਦ ਨਾਰੇ ਲੱਗ ਰਹੇ ਥੀਏਟਰ 'ਚ।
ਫਿਲਮ ਦੇਖਣ ਕੌਣ ਜਾਊਗਾ? ਤੁਹਾਡੇ ਵਰਗੇ ਲੋਕ, ਮੇਰੇ ਵਰਗੇ ਲੋਕ, ਸਾਡੇ ਪਰਿਵਾਰ ਦੇ ਬੱਚੇ। ਅਸੀਂ ਉਹਨਾਂ ਨੂੰ ਇਹ ਦਿਖਾਵਾਂਗੇ ਵੀ ਇੱਕ ਮੁਲਕ ਸਾਡਾ ਗੁਆਂਢੀ, ਸਾਡਾ ਪਿਆਰ ਮੁਹੱਬਤ ਵਾਲਾ ਮੁਲਕ ਹੈ, ਜਿਹਨੇ 71 ਦੀ ਜੰਗ, 99 ਸਾਡੇ ਫੌਜੀਆਂ ਸਿਰ ਕੱਢ ਵੱਢ ਕੇ ਲੈ ਗਏ, ਬੰਬੇ ਅਟੈਕ, ਠੀਕ ਹੈ ਜੀ, 26/11 ਅਟੈਕ।
ਸਿਰਫ ਫਿਲਮਾਂ ਦਾ ਹੀ ਵਿਰੋਧ ਕਰਕੇ ਇਹ ਸਭ ਕੁਝ ਠੱਪ ਹੋ ਸਕਦਾ?
ਕਿਉਂ? ਸੁਣੋ, ਅੱਜ ਦੀ ਡੇਟ 'ਚ ਇੱਕ 10 ਸਾਲ ਦਾ ਬੱਚਾ, 9 ਸਾਲ ਦਾ ਬੱਚਾ ਨਾ ਆਪਣੇ ਮਾਂ ਪਿਓ ਤੋਂ ਵੱਧ ਅਗਰ ਉਹ ਸੁਣਦਾ ਨਾ, ਸੋਸ਼ਲ ਮੀਡੀਆ ਦੀ ਸੁਣਦਾ ਹੈ, ਠੀਕ ਹੈ ਜੀ, ਕਿ 10 ਸਾਲ ਦਾ ਬੱਚਾ ਆਪਣੇ ਮਾਂ ਪਿਓ ਤੋਂ ਘੱਟ ਸੁਣੂਗਾ, ਉਹ ਇੱਕ ਵੀਡੀਓ ਜੇ ਕਾਰਟੂਨ ਨੈਟਵਰਕ ਕਰ ਲਓ, ਕੁਝ ਕਹਿ ਲਓ, ਕੋਈ ਵੀਡੀਓਜ਼ ਕਹਿ ਲਓ, ਉਹਨੇ ਜ਼ਿਆਦਾ ਸੁਣਦਾ ਵਾ। ਜੇ ਅੱਜ ਉਹ ਚੀਜ਼ ਦੇਖਣਗੇ, ਕੱਲ ਨੂੰ ਉਹ ਕਰਨਗੇ। ਤਾਂ ਅਸੀਂ ਆਪਦੀ ਪੀੜ੍ਹੀ ਨੂੰ ਗਲਤ ਪਾਸੇ ਕਿਉਂ ਤੋਰੀਏ?
ਤੁਸੀਂ ਕੀ ਦੇਖਿਆ ਤੁਸੀਂ ਜਿਹੜੇ ਸ਼ਿਵ ਸੈਨਿਕ ਨੇ ਉਹਨਾਂ ਵੱਲੋਂ ਇਹ ਧਰਨਾ ਪ੍ਰਦਰਸ਼ਨ ਜ਼ੋਰਦਾਰ ਤਰੀਕੇ ਦੇ ਨਾਲ ਇਹ ਰੂਪ ਲੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜੀ ਗੁਰੂ ਰੰਧਾਵਾ ਦੀ ਫਿਲਮ ਹੈ, ਅਸੀਂ ਲੱਗਣ ਨਹੀਂ ਦੇਵਾਂਗੇ ਥੀਏਟਰਸ ਦੇ ਵਿੱਚ। ਆਉਣ ਵਾਲਾ ਸਮਾਂ ਹੀ ਦੱਸੇਗਾ ਇਹ ਫਿਲਮ ਕਿੰਨੀ ਕੁ ਹਿੱਟ ਹੁੰਦੀ ਹੈ ਤੇ ਕਿੰਨੀ ਕੁ ਫਲਾਪ ਹੁੰਦੀ ਹੈ। ਫਿਰ ਮਿਲਾਂਗੇ, ਬਣੇ ਰਹੋ Ludhiana view ਦੇ ਨਾਲ।